ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਭਾਈ ਜੋਗਿੰਦਰ ਸਿੰਘ ਜੀ ਦਾ ਗਾਇਆ ਹੋਇਆ ਸ਼ਬਦ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਿੱਖਾਂਗੇ। ਇਹ ਰਾਗ ਭੈਰਵੀ ਵਿੱਚ ਹੈ ਤੇ ਜਿਹਦੇ ਵਿੱਚ ਰੇ, ਗਾ, ਧਾ, ਨੀ ਕੋਮਲ ਲੱਗਦਾ। ਪਹਿਲੇ ਕਾਲੇ ਤੋਂ ਵਜਾਉਣਾ ਆਪਾਂ ਸਾ, ਰੇ, ਗਾ, ਮਾ, ਪਾ, ਧਾ, ਨੀ, ਸਾ। ਲੱਖ ਖੁਸ਼ੀਆਂ, ਸਾ ਨੀ ਸਾ ਸਾ, ਲੱਖ ਖੁਸ਼ੀਆਂ ਪਾਤ ਨੀ ਪਾ, ਸਾ ਨੀ ਸਾ ਸਾ ਨੀ ਪਾ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਨੀ ਸਾ ਗਾ ਰੇ ਮਾ ਗਾ ਰੇ। ਜੇ ਸਤਿਗੁਰ ਨਦਰ ਕਰੇ, ਨੀ ਸਾ ਰੇ ਨੀ ਗਾ ਰੇ ਸਾ। ਅਗਲੀ ਲਾਈਨ ਹੈ। ਜੇ ਸਤਿਗੁਰ ਨਦਰ ਕਰੇ, ਇੱਥੇ ਨੀ ਦਾ ਕੰਨ ਲਾਣਾ ਧਾ ਤੇ ਰੱਖ ਕੇ, ਲੇਕਿਨ ਬੋਲਾਂਗੇ ਆਪਾਂ ਪਾ ਧਾ। ਪਾ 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 ਧਾ ਪਾ ਪਾ ਮਾ, ਜੇ ਸਤਿਗੁਰ ਨਦਰ ਕਰੇ। ਉਦਾਂ ਹੀ ਇੱਥੇ ਵੀ ਆਪਾਂ ਧਾ ਦਾ ਕੰਨ ਲਾਵਾਂਗੇ। ਜੇ ਸਤਿਗੁਰ ਨਦਰ ਕਰੇ, ਮਾ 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 ਪਾ ਮਾ ਮਾ ਗਾ, ਰੇ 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 ਮਾ ਗਾ ਪਾ, ਰੇ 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 ਗਾ ਪਾ ਮਾ ਗਾ ਰੇ ਸਾ, ਜੇ ਸਤਿਗੁਰ ਨਦਰ ਕਰੇ।